ਦੇਖੋ ਜੀ, ਅੱਜ ਫਿਰ ਸੰਗਤੀ ਚੱਲ ਰਹੀ ਸੀ, ਆਹ ਸੰਗਤ ਚੱਲ ਰਹੀ, ਸਾਰੀ ਸੰਗਤ ਬਾਹਰ ਖੜੀ ਹੈ। ਮੁੰਡਾ ਜਿਹੜਾ ਇਹਨਾਂ ਦਾ ਆ ਕੇ ਸਾਡੇ ਗਲ ਪਿਆ ਗਿਆ ਹੋਵੇ। ਮੈਨੂੰ ਬਚਾਉਣ ਦੇ ਲਈ ਭਾਈ ਜਗਨੂ ਅੱਗੇ ਹੋਏ, ਇਹਦੇ ਸੱਟਾਂ ਮਾਰੀਆਂ ਦੇਖੋ।
ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਸਵਾਗਤ ਹੈ ਤੁਹਾਡਾ Masihi News Punjabi YouTube channel ਦੇ ਉੱਤੇ। ਤੁਹਾਨੂੰ ਦੱਸ ਦਈਏ, ਇਹ ਘਟਨਾ ਮੁਕਤਸਰ ਦੀ ਦੱਸੀ ਜਾ ਰਹੀ ਹੈ, ਜਿੱਥੇ ਚਰਚ ਦੇ ਉੱਤੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜੋ ਹੈ ਹਮਲਾ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਨੇ ਜੋ ਕੁਝ ਨੌਜਵਾਨ ਉਹ ਇੱਟਾਂ ਰੋੜੇ ਚਲਾ ਰਹੇ ਨੇ ਤੇ ਨਾਲ ਗੰਦੀਆਂ ਗਾਲਾਂ ਕੱਢ ਰਹੇ ਨੇ। ਔਰ ਚਰਚ ਦੇ ਹੀ ਕਿਸੇ ਵਿਸ਼ਵਾਸੀ ਵੱਲੋਂ ਇਹ ਵੀਡੀਓ ਬਣਾਈ ਗਈ ਹੈ ਤੇ ਇਹ ਸਾਂਝੀ ਕੀਤੀ ਗਈ ਹੈ। ਸੋ ਤੁਸੀਂ ਜਰੂਰ ਇਸ ਵੀਡੀਓ ਨੂੰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ ਤਾਂ ਕਿ ਘੱਟ ਗਿਣਤੀ ਕਮਿਸ਼ਨ ਚੇਅਰਮੈਨ ਸ਼੍ਰੀ ਜਤਿੰਦਰ ਮਸੀਹ ਗੌਰਵ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰ ਦੇਖਣ ਲਈ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਦੇਖੋ ਜੀ, ਅੱਜ ਫਿਰ ਸੰਗਤੀ ਚੱਲ ਰਹੀ ਸੀ, ਆਹ ਸੰਗਤ ਚੱਲ ਰਹੀ, ਸਾਰੀ ਸੰਗਤ ਬਾਹਰ ਖੜੀ ਹੈ।
ਸੋ ਸੁਣੋ ਤੁਸੀਂ ਇਸ ਨੌਜਵਾਨ ਦੀ ਇਸ ਗਵਾਹੀ ਨੂੰ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਮਸੀਹ ਸਮਾਜ ਨਾਲ ਜੁੜੀਆਂ ਤਾਜ਼ਾ ਖਬਰਾਂ ਦੇਖਣ ਲਈ ਸਾਡੇ Masihi News Punjabi YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਮੁੰਡਾ ਜਿਹੜਾ ਇਹਨਾਂ ਦਾ ਆ ਕੇ ਸਾਡੇ ਗਲ ਪਿਆ ਗਿਆ ਹੋਵੇ। ਮੈਨੂੰ ਬਚਾਉਣ ਦੇ ਲਈ ਭਾਈ ਜਗਨੂ ਅੱਗੇ ਹੋਏ, ਇਹਦੇ ਸੱਟਾਂ ਮਾਰੀਆਂ ਦੇਖੋ। ਤੇ ਸਾਨੂੰ ਬਹੁਤ ਬੁਰਾ ਹਾਲ ਹੈ ਸਾਡਾ, ਸੁਣਵਾਈ ਨਹੀਂ ਹੋ ਰਹੀ ਕੋਈ ਵੀ। ਦੇਖੋ ਜੀ, ਅੱਜ ਫਿਰ ਸੰਗਤੀ ਚੱਲ ਰਹੀ ਸੀ, ਆਹ ਸੰਗਤ ਚੱਲ ਰਹੀ, ਸਾਰੀ ਸੰਗਤ ਬਾਹਰ ਖੜੀ ਹੈ। ਮੁੰਡਾ ਜਿਹੜਾ ਇਹਨਾਂ ਦਾ ਆ ਕੇ ਸਾਡੇ ਗਲ ਪਿਆ ਗਿਆ ਹੋਵੇ। ਮੈਨੂੰ ਬਚਾਉਣ ਦੇ ਲਈ ਭਾਈ ਜਗਨੂ ਅੱਗੇ ਹੋਏ, ਇਹਦੇ ਸੱਟਾਂ ਮਾਰੀਆਂ ਦੇਖੋ।
ਇਹ ਗਵਾਂਢ ਰਹਿਣਾ ਹੀ ਨਹੀਂ ਚਾਹੀਦਾ ਇੱਥੇ ਗੰਦਾ।
ਤੇ ਸਾਨੂੰ ਬਹੁਤ ਬੁਰਾ ਹਾਲ ਹੈ ਸਾਡਾ, ਸੁਣਵਾਈ ਨਹੀਂ ਹੋ ਰਹੀ ਕੋਈ ਵੀ।